ਸਤਿ ਸ੍ਰੀ ਅਕਾਲ ਜੀ। ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕੁਦਰਤੀ ਗੁੜ ਦਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਢਾਡਾ ਕਲਾਂ ਦਾ ਫਾਰਮ, ਜੋ ਸਿਰਫ ਇੱਕ ਸਾਲ ਦੇ ਸਫ਼ਰ ਵਿੱਚ ਨੌ ਦਸ ਲੱਖ ਰੁਪਈਆ ਮਹੀਨੇ ਦੇ ਵਿੱਚ ਕਮਾਉਂਦਾ ਆ ਕਿਸਾਨ। ਬਹੁਤ ਹੀ ਉੱਦਮੀ ਕਿਸਾਨ ਆ ਔਰ ਪੂਰੀ ਤਰ੍ਹਾਂ ਸ਼ੁੱਧ ਕੁਦਰਤੀ ਗੁੜ ਤਿਆਰ ਕਰਦਾ ਆ। ਇੱਕ ਸਾਲ ਦੇ ਵਿੱਚ ਹੀ ਦੂਰ ਦੂਰ ਤੱਕ ਧੂਮਾਂ ਪੈ ਗਈਆਂ ਆ ਇਹਦੀਆਂ। ਔਰ ਤੁਸੀਂ ਸਨਮਾਨਾਂ ਦੀ ਗੱਲ ਕਰੋ ਤਾਂ ਇੱਥੇ ਆ ਕੇ ਖੁਦ ਦੇਖ ਸਕਦੇ ਆ ਤੁਸੀਂ ਜਿਹੜੇ ਸਨਮਾਨ ਪ੍ਰਾਪਤ ਕੀਤੇ ਆ। ਔਰ ਸਿਰਫ ਇੱਕ ਸਾਲ ਦੇ ਸਫ਼ਰ ਦੇ ਵਿੱਚ ਪੰਜਾਬ ਯੂਨੀਵਰਸਿਟੀ ਲੁਧਿਆਣਾ ਤੋਂ ਬਕਾਇਦਾ ਟ੍ਰੇਨਿੰਗ ਲਈ ਉਹ ਆ ਕਿੱਤਾ ਮੁਖੀ ਕੋਰਸ ਦੇ ਵਿੱਚ, ਗੁੜ ਬਣਾਉਣ ਦੇ ਵਿੱਚ, ਔਰ ਇਸੇ ਕਰਕੇ ਪੂਰੀ ਤਰ੍ਹਾਂ ਨਾਲ ਸ਼ੁੱਧ ਗੁੜ ਤਿਆਰ ਕਰਦਾ ਆ। ਤੁਸੀਂ ਦੇਖ ਵੀ ਸਕਦੇ ਆ ਕੇ, ਔਰ ਦੇਖਣ ਵਾਲਿਆਂ ਨੇ ਦੇਖਿਆ ਵੀ ਆ ਕਿ ਕਿਸ ਤਰ੍ਹਾਂ ਇੱਥੇ ਕੰਮਕਾਰ ਚੱਲਦਾ ਆ। ਇਹ ਸਾਰੇ ਸਨਮਾਨ ਜਿਹੜੇ ਤੁਸੀਂ ਦੇਖ ਰਹੇ ਆ, ਉਹ ਇੱਥੇ ਪਲਾਂਟ ਵਿੱਚ ਹੀ ਲੱਗੇ ਹੋ ਆ। ਔਰ ਪਲਾਂਟ ਦੇ ਵਿੱਚ ਅੰਦਰ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ। ਇਹ ਦੇਖੋ, ਇੰਨਾ ਸਾਫ ਸੁਥਰਾ ਕੰਮ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ। ਮਹਿਜ਼ ਸਫਾਈ ਵਾਸਤੇ ਹੀ ਇੱਕ ਬੰਦਾ ਹਰ ਵੇਲੇ ਰਹਿੰਦਾ ਆ, ਜੋ ਜ਼ਮੀਨ ਤੇ ਸਾਰੇ ਪਾਸੇ ਪੋਚਾ, ਸਫਾਈ, ਉਹਦਾ ਕੰਮ ਹੀ ਸਫਾਈ ਦਾ ਆ। ਔਰ ਪੂਰੀ ਤਰ੍ਹਾਂ ਸੀ ਸੀ ਟੀ ਵੀ ਕੈਮਰੇ ਲੱਗੇ ਹੋ ਆ, ਜਦ ਕਿ ਹਰ ਵੇਲੇ ਆਪ ਵੀ ਮੌਜੂਦ ਰਹਿੰਦਾ ਆ, ਫਿਰ ਵੀ ਕਿ ਹਰ ਇੱਕ ਨਜ਼ਰ ਦੇ ਵਿੱਚ ਕੰਮ ਹੁੰਦਾ ਆ। ਔਰ ਚਾਰ ਕੜਾਹੇ ਚੱਲਦੇ ਆ ਇਕੱਠੇ ਇੱਕ ਦਿਨ ਦੇ ਵਿੱਚ, ਵੱਡੀ ਪ੍ਰੋਡਕਸ਼ਨ ਹੁੰਦੀ ਆ। ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਆ ਕਮਾਈ ਤੋਂ ਕਿ ਕਿੰਨੀ ਪ੍ਰੋਡਕਸ਼ਨ ਹੁੰਦੀ ਆ। ਵੀਹ ਪੱਚੀ ਮਿੰਟ ਦੇ ਵਿੱਚ ਪੱਤ ਤਿਆਰ ਹੋ ਜਾਂਦੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀਹ ਪੱਚੀ ਮਿੰਟ ਦੇ ਵਿੱਚ ਇਹ ਪੱਤ ਕਿਵੇਂ ਨਿਕਲਦੀ ਆ, ਗੁੜ ਤਿਆਰ ਹੋ ਕੇ ਆ ਜਾਂਦਾ ਆ। ਇੰਨੀ ਵੱਡੀ ਪੱਧਰ ਦਾ ਇਕੱਲੇ ਬੰਦੇ ਦਾ, ਇਹ ਇੰਡੀਵਿਜੂਅਲ ਜਿਹਨੂੰ ਕਹਿ ਸਕਦੇ ਆ ਪਲਾਂਟ ਆ, ਕਿਸੇ ਦੇ ਨਾਲ ਕੋਈ ਹਿੱਸੇਦਾਰੀ ਸਾਂਝ ਵਗੈਰਾ ਨਹੀਂ ਹੈਗੀ। ਔਰ ਬਕਾਇਦਾ ਬੇਲਣੇ ਤੋਂ ਵੱਡੀ ਪੱਧਰ ਦਾ ਬੇਲਣਾ ਲੱਗਾ ਆ, ਉੱਥੋਂ ਰਸ ਪੁਣ ਹੋ ਕੇ ਇਹਦੇ ਵਿੱਚ ਆਉਂਦੀ ਆ। ਇਹ ਦੇਖੋ, ਔਰ ਇੱਥੇ ਵੀ ਹੀਟ ਦੇ ਨਾਲ ਰਸ ਪਹਿਲਾਂ ਗਰਮ ਹੁੰਦੀ ਆ, ਫਿਰ ਅੱਗੇ ਕੜਾਹਿਆਂ 'ਚ ਜਾਂਦੀ ਆ।
ਪ੍ਰੋਡਕਟ ਕਰਦਾ ਹੈ। ਔਰ ਇਹ ਬੋਇਲਰ ਸ਼ਾਂਤੀ ਇੰਡੀਆ ਕੰਪਨੀ ਦਾ ਆ ਔਰ ਇਸ ਇਸ ਦੇ ਰਾਹੀਂ ਚਾਰੇ ਕੜਾਹੇ ਇੱਕਦਮ ਇੱਕਸਾਰ ਚੱਲਦੇ ਆ ਔਰ ਇਹ ਪਲਾਂਟ ਦੇ ਬਾਹਰਲੇ ਪਾਸੇ ਲੱਗਾ ਹੋਇਆ ਆ।
ਇਹ ਬੋਇਲਰ ਤੁਸੀਂ ਦੇਖ ਰਹੇ ਆ ਲੱਗਾ ਹੋਇਆ ਆ ਪਲਾਂਟ ਦੇ ਬਾਹਰਲੇ ਪਾਸੇ, ਜੋ ਇਹਨੂੰ ਹੀਟ ਪ੍ਰਦਾਨ ਕਰਦਾ ਆ। ਸਵੇਰ ਤੋਂ ਚਾਲੂ ਕਰ ਦਿੰਦੇ ਆ, ਸ਼ਾਮ ਤੱਕਰ ਸਾਰਾ ਦਿਨ ਇਹ ਚੱਲਦਾ ਰਹਿੰਦਾ ਆ।
ਇਸ ਦੇ ਵਿੱਚ।
ਔਰ ਗੁੜ ਦੇ ਪੱਧਰ ਦੀ ਆਪਾਂ ਗੱਲ ਕਰੀਏ, ਇਹ ਤੁਸੀਂ ਦੇਖ ਰਹੇ ਆ ਸ਼ੁੱਧ ਕੁਦਰਤੀ ਗੁੜ ਤਿਆਰ ਹੋ ਰਿਹਾ ਔਰ ਆਪ ਇਹੀ ਕਿਸਾਨ ਆ। ਇਹ ਦੇਖੋ, ਜਿਹੜਾ ਜਿਹਦਾ ਇਹ ਪਲਾਂਟ ਆ, ਔਰ ਕੰਮ ਵੀ ਆਪ ਨਾਲੇ ਹੀ ਕਰਦਾ ਆ। ਇਹ ਦੇਖੋ, ਤਾਂ ਕਿ ਗੁੜ ਦੀ ਜਿਹੜੀ ਕੁਆਲਿਟੀ ਆ ਉਹਦੇ ਬਾਰੇ ਕਾਫੀ ਗਿਆਨ ਆ ਇਹਨੂੰ। ਔਰ ਇਹ ਦੇਖੋ, ਤਰਨਜੀਤ ਸਿੰਘ ਇਹੀ ਮਾਲਕ ਆ ਖੁਦ ਪਲਾਂਟ ਦਾ, ਔਰ ਇਸ ਤਰ੍ਹਾਂ ਨਹੀਂ ਹੈਗਾ ਕਿ ਕੁਰਸੀ ਤੇ ਬਹਿ ਗਏ। ਇਹ ਦੇਖੋ, ਸਾਰਾ ਦਿਨ ਪਲਾਂਟ ਦੇ ਵਿੱਚ ਔਰ ਕੰਮ ਵੀ ਆਪ ਖੁਦ। ਇਸੇ ਕਰਕੇ ਇੱਥੇ ਸ਼ੁੱਧ ਗੁੜ ਤਿਆਰ ਹੁੰਦਾ ਆ, ਜਿਹਦੀ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਇੰਨੀ ਦੂਰ ਦੂਰ ਤੱਕ ਚਰਚਾ ਹੋ ਗਈ ਆ ਕਿ ਇੱਕ ਦਿਨ ਦੀ ਪ੍ਰੋਡਕਸ਼ਨ ਦੋ ਤਿੰਨ ਕੁਇੰਟਲ ਆ। ਲਗਾਤਾਰ ਪਲਾਂਟ ਚੱਲ ਰਿਹਾ ਦਸੰਬਰ ਦੀ ਪਹਿਲੀ ਤਰੀਕ ਤੋਂ। ਕਾਫੀ ਵੱਡੀ ਪੱਧਰ ਤੇ ਕਮਾਦ ਵੀ ਬੀਜਦਾ ਆ ਔਰ ਆਪਣਾ ਹੀ ਕਮਾਦ ਆ ਜਿਸ ਤੋਂ ਇਹ ਗੁੜ ਤਿਆਰ ਹੁੰਦਾ ਆ। ਔਰ ਹੁਣ ਕਾਫੀ ਸਾਰਾ ਗੁੜ ਔਨਲਾਈਨ ਵੀ ਸਪਲਾਈ ਕੀਤਾ ਜਾਂਦਾ ਤੇ ਉਸ ਤਰ੍ਹਾਂ ਵਰਕਰ ਵੀ ਰੱਖੇ ਹੋ ਆ ਗੁੜ ਭੇਜਣ ਵਾਸਤੇ, ਕਿਉਂਕਿ ਸਾਰੇ ਦਾ ਸਾਰਾ ਗੁੜ ਕਿਸੇ ਸਪਲਾਇਰ ਵਗੈਰਾ ਨੂੰ ਨਹੀਂ ਦਿੱਤਾ ਜਾਂਦਾ, ਆਪ ਹੀ ਵੇਚਿਆ ਜਾਂਦਾ। ਸਿਰਫ ਅੱਸੀ ਰੁਪਏ ਕਿਲੋ ਰੇਟ ਆ, ਸ਼ੱਕਰ ਸੌ ਰੁਪਏ ਕਿਲੋ ਆ ਵੇਚੀ ਜਾਂਦੀ। ਤੁਸੀਂ ਵੀ ਜੇ ਮੰਗਵਾਉਣਾ ਚਾਹੁੰਦੇ ਆ ਕੋਰੀਅਰ ਵਗੈਰਾ ਰਾਹੀਂ ਤਾਂ ਆਰਡਰ ਕਰ ਸਕਦੇ ਆ। ਵੀਡੀਓ ਦੇ ਐਂਡ ਵਿੱਚ ਮੈਂ ਤੁਹਾਨੂੰ ਨੰਬਰ ਵੀ ਦਿਖਾ ਦੇਣੇ ਆ। ਕਾਫੀ ਮਾਤਰਾ ਦੇ ਵਿੱਚ ਇੱਥੋਂ ਕੋਰੀਅਰ ਵੀ ਕੀਤੇ ਜਾਂਦੇ ਆ ਦਸ ਦਸ ਕਿਲੋ ਦੇ। ਇਹ ਨੰਬਰ ਆ, ਜੇ ਤੁਸੀਂ ਮੰਗਵਾਉਣਾ ਚਾਹੁੰਦੇ ਆ ਤਾਂ ਇਸ ਨੰਬਰ ਤੇ WhatsApp ਕਰ ਸਕਦੇ ਆ। ਸਤਿ ਸ੍ਰੀ ਅਕਾਲ।